ਫਰਜ ਜਿਸੀ ਉਹ ਸਰ ਜਿਹੜੇ ਦੇ ਵਿੱਚ ਜਿਹੜੀ ਯੋਜਨਾ ਵਾਸਤੇ ਜਿਹੜੀ ਉਹਦੇ ਤਾਈਏ ਅਸੀਂ 44 ਬੱਚਿਆਂ ਨੂੰ 1932000 ਰੁਪਏ ਦੇ ਜਿਹੜੇ ਚੈੱਕ ਨੇ ਇਹ ਡਿਸਟ੍ਰੀਬਿਊਟ ਕੀਤੇ ਨੇ ਇਹ ਸਕੀਮ ਬੇਸਿਕਲੀ ਉਹਨਾਂ ਬੱਚਿਆਂ ਵਾਸਤੇ ਆ ਜਿਹੜੇ ਬੱਚੇ ਕਿਸੇ ਤਰ੍ਹਾਂ ਨਾਲ ਸਮਾਜ ਦੇ ਆਰਥਿਕ ਸੰਯੋਗ ਤੋਂ ਬੱਚੇ ਰਹੇ ਨੇ ਕੋਈ ਅਨਾਥ ਨੇ ਜਾਂ ਜਨਨਾ ਦੇ ਕੋਈ ਬੇਸਹਾਰਾ ਨੇ ਉਹ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਨਾ ਵਾਸਤੇ ਇਹ ਜਿਹੜੀ ਸਕੀਮ ਆ ਖੋ ਦਿੱਤੀ ਗਈ ਆ ਔਰ 4000 ਰੁਪਏ ਪ੍ਰਤੀ ਮਹੀਨਾ ਅਰ ਬਚਿਤ ਕੀਤਾ ਜਾਂਦਾ ਹੈ ਜਿਹੜਾ ਜਿਹੜਾ ਖਰਚ ਕਰਨਾ ਉਹ ਸਿਰਫ ਪੜਾਈ ਵਾਸਤੇ ਖਰਚ ਹੋਣਾ ਹੈ ਇਹ ਬੱਚੇ ਜਿਹੜੇ ਨੇ ਉਹ ਕਿਤੇ ਵੀ ਆਪਦੀ ਇਹਨਾਂ ਦੇ ਪੇਰੈਂਟਸ ਜਾਂ ਗੁਆਰਡੀਅਨਸ ਜਿੱਥੇ ਵੀ ਚਾਹਣ ਉਹ ਇਹਨਾਂ ਨੂੰ ਐਜੂਕੇਸ਼ਨ ਦਵਾ ਸਕਦੇ ਨੇ ਔਰ ਚਾਹੇ ਉਹ ਪ੍ਰਾਈਵੇਟ ਸਕੂਲ ਹੋਵੇ ਚਾਹੇ ਸਰਕਾਰੀ ਸਕੂਲ ਹੋਵੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਸਕੀਮ ਆ ਇਹ ਸਾਡੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਅ ਅੱਗੇ ਵਧਣ ਦੇ ਮੌਕੇ ਜਿਹੜੇ ਆ ਉਹ ਨਹੀਂ ਮਿਲੇ ਨਹੀਂ ਮਿਲ ਰਹੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਜਿਹੜੀ ਸਕੀਮ ਆ ਔਰ ਉਹਨਾਂ ਵਾਸਤੇ ਬੜੀ ਲਾਹੇਵੰਦ ਸਕੀਮ ਜਿਹੜੀ ਆ ਉਹ ਸਾਬਤ ਹੋਊਗੀ ਸੋ ਮੈਂ ਆਪਣੇ ਵੱਲੋਂ ਆਪਣੇ ਜਲਾ ਪ੍ਰਸ਼ਾਸਨ ਦਾ ਖਾਸ ਤੌਰ ਤੇ ਮਾਨਯੋਗ ਡੀਪੀ ਕਮਿਸ਼ਨਰ ਸਾਡੇ ਸ਼੍ਰੀਕਾਂਚਾ ਅਧਿਕਾਰੀ ਸਾਹਿਬ ਦਾ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਫੰਕਸ਼ਨ ਆਰਗੇਨਾਈਜ਼ ਕਰਾਇਆ ਵੈਸੇ ਵੀ ਦੁਨੀਆ ਵੀ ਸਾਡੇ ਕੰਮ ਨੂੰ ਦੇ ਨੇ ਅੰਮ੍ਰੋਸਰ ਜਿਹੜੇ ਤੇ ਕਿ ਮੌਤ ਨੂੰ ਜੁਡੀਸ਼ੀਅਸਲੀ ਜਿਹੜਾ ਹੈਂਡਲ ਕਰ ਰਹੇ ਨੇ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹੈ ਕਿ ਇਹਨਾਂ ਨੇ ਇਸ ਸਕੀਮ ਨੂੰ ਮਤਲਬ ਵਾਤਾਵਰਣ ਬੱਚਿਆਂ ਤਾਂ ਕਿ ਉਹਨਾਂ ਨੂੰ ਸੇ ਆਪਣੇ ਪ੍ਰਸ਼ਾਸਨਾਂ ਨੂੰ ਪੂਰਾ ਜਿਹੜਾ ਹੈ ਸੋ ਮੈਂ ਇਹਨਾਂ ਬੱਚਿਆਂ ਨੂੰ ਬੱਚੇ ਜਿਹੜੇ ਅੱਕ ਜਨਾਂ ਨੇ ਆਪਣੀ 4000 ਰੁਪਏ ਪ੍ਰਤੀ ਮਹੀਨਾ ਅਦਿਕਾਸ਼ੀ ਮਿਲਿਆ ਨੂੰ ਸ਼ਕਨਾਮਾ ਮੈਂ ਪਰ ਉਮੀਦ ਕਰਦਾ ਹਾਂ ਕਿ ਜਰੂਰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਮਤਲਬ ਪਹੁੰਚੇਗਾ ਦੇਖੋ ਅੱਜ ਅਸੀਂ ਅੰਮ੍ਰਿਤਸਰ ਜਿਹੜੇ ਦੇ ਵਿੱਚ ਜਿਹੜੀ ਯੋਜਨਾ ਅਸਲੀਅਤ ਹੈ ਜਿਹੜੀ ਦਾਇਰਾ ਸੀ ਚੋਤਾਲੀ ਬੱਚਿਆਂ ਨੂੰ 1932000 ਰੁਪਏ ਦੇ ਜਿਹੜੇ ਚੈੱਕ ਨੇ ਡਿਸਟ੍ਰੀਬਿਊਟ ਕੀਤੇ ਨੇ ਇਹ ਸਕੀਮ ਬੇਸਿਕਲੀ ਉਹਨਾਂ ਬੱਚਿਆਂ ਵਾਸਤੇ ਹੈ ਜਿਹੜੇ ਬੱਚੇ ਕਿਸੇ ਤਰ੍ਹਾਂ ਨਾਲ ਸਮਾਜ ਦੇ ਆਰਥਿਕ ਸੰਮਾਨ ਤੋਂ ਵंचित ਰਹੇ ਨੇ ਕੋਈ ਅਨਾਥ ਨੇ ਜਾਂ ਜਨਨਾ ਦੇ ਪ੍ਰੀਵਿਸ਼ਾ ਹਰਾਨੇ ਉਹ ਬੱਚਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਵਾਸਤੇ ਇਹ ਜਿਹੜੀ ਸਕੀਮ ਆ ਖੋ ਦਿੱਤੀ ਗਈ ਹੈ ਔਰ 4000 ਰੁਪਏ ਪ੍ਰਤੀ ਮਹੀਨਾ ਅਰ ਬਚਿਤਤਾ ਜਾਂਦਾ ਹੈ ਜਿਹੜਾ ਜਿਹੜਾ ਖਰਚ ਕਰਨਾ ਉਹ ਸਿਰਫ ਪੜਾਈ ਵਾਸਤੇ ਹੀ ਖਰਚ ਹੋਣਾ ਹੈ ਇਹ ਬੱਚੇ ਜਿਹੜੇ ਨੇ ਉਹ ਕਿਤੇ ਵੀ ਆਪਦੀ ਇਹਨਾਂ ਦੇ ਪੇਰੈਂਟਸ ਜਾਂ ਗਾਰਡੀਅਨਸ ਜਿੱਥੇ ਵੀ ਚਾਹਣ ਉਹ ਇਹਨਾਂ ਨੂੰ ਐਜੂਕੇਸ਼ਨ ਦਿਵਾ ਸਕਦੇ ਨੇ ਔਰ ਚਾਹੇ ਉਹ ਪ੍ਰਾਈਵੇਟ ਸਕੂਲ ਹੋਵੇ ਚਾਹੇ ਸਰਕਾਰੀ ਸਕੂਲ ਹੋਵੇ ਸੋ ਮੈਂ ਸਮਝਦਾ ਕਿ ਇਹ ਜਿਹੜੀ ਸਕੀਮ ਆ ਇਹ ਸਾਡੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੂੰ ਅੱਗੇ ਵਧਣ ਦੇ ਮੌਕੇ ਜਿਹੜੇ ਆ ਉਹ ਨਹੀਂ ਮਿਲੇ ਨਹੀਂ ਮਿਲ ਰਹੇ ਉਹਨਾਂ ਵਾਸਤੇ ਬਹੁਤ ਜ਼ਰੂਰੀ ਜਿਹੜੀ ਸਕੀਮ ਆ ਔਰ ਉਹਨਾਂ ਵਾਸਤੇ ਬੜੀ ਲਾਹੇਵੰਦ ਸਕੀਮ ਜਿਹੜੀ ਆ ਉਹ ਸਾਬਤ ਹੋਊਗੀ ਸੋ ਮੈਂ ਆਪਣੇ ਵੱਲੋਂ ਆਪਣੇ ਜ਼िला ਪ੍ਰਸ਼ਾਸਨ ਦਾ ਖਾਸ ਤੌਰ ਤੇ ਮਾਨਜੂਰ ਡਿਪਟੀ ਕਮਿਸ਼ਨਰ ਸਾਡੇ ਸ਼੍ਰੀ ਕਾਂਚੀ ਸਾਹਿਬ ਦਾ ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਫੰਕਸ਼ਨ ਆਰਗੇਨਾਈਜ਼ ਕਰਾਇਆ ਵੈਸੇ ਵੀ ਜਿੰਨੇ ਵੀ ਸਾਡੇ ਕੰਮ ਨੂੰ ਦੇ ਨੇ ਅੰਮ੍ਰੋਸਰ ਜਿਹੜੇ ਦੀ ਕਿ ਬਹੁਤ ਉਹਨੂੰ ਜੁਡੀਸ਼ੀਅਸਲੀ ਜਿਹੜਾ ਹੈਂਡਲ ਕਰ ਰਹੇ ਨੇ ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਇਸ ਸਿਸਟਮ ਨੂੰ ਮਤਲਬ ਵਾਤਾਵਰਣ ਬੱਚਿਆਂ ਤਾਂਕਾ ਪ੍ਰੋਜੈਕਟ ਲਈ ਆਪਣੇ ਪ੍ਰਸ਼ਾਸਨ ਦਾ ਇਹ ਜਿਹੜਾ ਹੈ ਸੋ ਮੈਂ ਇਹਨਾਂ ਬੱਚਿਆਂ ਨੂੰ ਬੱਚੇ ਜਿਹੜੇ ਅੱਜ ਤੱਕ ਨੂੰ ਨੇ ਆਪਣੀ 4000 ਰੁਪਏ ਪ੍ਰਤੀ ਮਹੀਨਾ ਦੇ ਕਸ਼ਮੀਰੀ ਮਨਸ਼ੋਕਨਾਮਾ ਦੇਣਾ ਔਰ उम्मीद करता रहे कि जरूर अपनी जिंदगी के के देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।